ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਆਹੋ, ਇਹਦੇ ਚੋਲਾ
ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬੈੜ ਟੌਪ ਬਰੀਡ ਜਮਾ ਤਾਜੀ ਸੂਈ ਆ, ਇੱਕ ਬਾਈ ਮਹੀਨੇ ਕੁ ਦੀ ਸੂਈ ਵੀ ਦੱਸਦਾ ਬਾਈ।
ਉਹਨੂੰ ਥੱਲੇ ਸੱਦ ਲਾ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਡਾਕਟਰ?
ਵਧੀਆ।
ਮੈਂ ਕਿਹਾ ਜਮਾਂ ਲੀਲੀ ਸੱਤ ਵਾਲੀ ਦੀ ਮਿਹਰ ਆ, ਮੈਂ ਜਮਾਂ ਦਾਣੇ ਤੇ ਆ, ਪ੍ਰਮਾਤਮਾ ਦਾ ਨਾਮ ਬਣਾਇਆ ਵਾ ਪੂਰਾ।
ਕਿਵੇਂ ਚੱਲਦਾ ਕੰਮ ਕਾਰ?
ਹੈਂ, ਇਹ ਕਰਮ ਵਾਲੀਆਂ ਨੇ।
ਠੀਕ ਆ, ਸਹੀ ਗੱਲ ਆ।
ਹੋਰ ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ, ਜ਼ਿਲ੍ਹਾ ਬਠਿੰਡਾ ਆ ਗਿਆ ਪਰ।
ਨਾਮ ਤੇ ਐਡਰੈਸ ਬੋਲ ਦਿਓ। ਜ਼ਿਲ੍ਹਾ ਤਹਿਸੀਲ ਫੂਲ ਹੈ ਨਾ, ਨੇੜੇ ਪਿੰਡ ਕਿਹੜਾ ਹੈਗਾ?
ਹਾਂ ਜੀ, ਨੇੜੇ ਸਲਾਪੁਰ ਆ ਗਿਆ, ਇਧਰੋਂ ਜੰਗੀਆਣਾ ਆ ਗਿਆ, ਹਲਕੜੇ ਆ ਗਿਆ ਜੀ।
ਮੋਬਾਈਲ ਨੰਬਰ ਬੋਲ।
8195904241।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠ ਟੌਪ ਬਰੀਡ ਹੁਣੀ ਸੂਈ ਜੇ ਰਾਹ ਪਈ ਹੈ ਬੱਠਲ ਕੰਮ।
ਇਹ ਡਾਕਟਰ ਹੁਣੀ ਸੂਈ ਆ, ਇਹਦੀ ਜੇਰ ਆ ਪਈ ਆ, ਦਿਖਾ ਦੇ। ਬੱਠਲ ਭਰਤਾ ਗਾਂ ਨੇ, ਲੋਕ ਅਗਲਾ ਕਹਿੰਦਾ ਜੇਰ ਲਾ, ਬੱਠਲ ਡੱਕਤਾ ਗਾਂ ਨੇ।
ਸਹੀ ਆ ਬਾਈ।
ਹਾਂ, ਮਗਰ ਇਹਦੇ ਬੱਛੀ ਆ।
ਵੱਛੀ ਬੜੀ ਪਿਆਰੀ ਹੈ ਨਾ,
ਮੈਂ ਕਹਿੰਦਾ ਬੱਛੀ ਦਾ ਤਾਂ ਥਣ ਤਾਂ ਦਿਖਾ ਬੱਛੀ ਦਾ, ਦੇਖ ਗੁਲਾਬੀ ਕੱਲਾ ਕੱਲਾ ਪਿਆ, ਕੋਈ ਛਾਂਗ ਨਹੀਂ।
ਕਿਆ ਬਾਤ ਹੈ ਬਾਈ। ਸਹੀ ਗੱਲ ਆ ਬਾਈ।
ਹੈਂ, ਲੈ ਬੈੱਡ ਬਹੁਤ ਆ ਡਾਕਟਰ ਬੱਛੀ ਦਾ।
ਇੱਕ ਨੰਬਰ ਵੱਛੀ ਆ ਬਾਈ, ਸਹੀ ਗੱਲ ਆ।
ਹੈਂ, ਕੱਦ ਬਾਹਲਾ ਬੱਛੀ ਦਾ।
ਕੱਦ ਬਾਹਲਾ ਬਾਹਲਾ ਕੱਦ ਆ ਵੱਛੀ ਆ ਹਨਾ।
ਲਾ ਨਾ ਦੇਖ ਤਾਂ ਸਹੀ, ਗਾਂ ਦਾ ਬਾਹਲਾ ਕਦੇ ਕਰ ਕਰ ਸੂਈ ਹੋਣੀ ਆ ਹਲੇ।
ਸਹੀ ਆ ਬਾਈ।
ਹੈਂ, ਬਾਹਲਾ ਕੱਦ ਆ ਤੇ
ਗਾਂ ਦਾ ਵੀ ਕੱਦ ਚੰਗਾ ਹਨਾ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਪੈ ਗਈ, ਬੱਠਲ ਚ ਪਈ ਆ, ਬੱਚਾ ਵੱਛੀ ਦੇਤੀ, ਸਾਰੀਆਂ ਗੱਲਾਂ ਹੀ ਓਕੇ ਹੋ ਹਨਾ।
ਮੈਂ ਕਿਹਾ ਓਕੇ ਡਾਕਟਰ, ਕਿਸੇ ਪਾਸੋਂ ਕੱਚ ਨਹੀਂ ਬੱਛੀ ਦਾ। ਨਾ ਮੂੰਹ ਮਾ ਬੱਛੀ ਦਾ ਪੂਰਾ ਚੰਗਾ ਲਾ।
ਪਲੀ ਵੀ ਚੰਗੀ ਆ, ਹਾਂ ਨਾਸਾਂ ਨੂਸਾਂ ਗੁਲਾਬੀ ਆ ਕਿ ਨਹੀਂ।
ਹਾਂ, ਗਾਂ ਦਾ ਬਹੁਤ ਪਲੀ ਵੀ ਆ ਡਾਕਟਰ।
ਤੇ ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਨੇ ਫਿਰ?
ਡਾਕਟਰ ਇਹਦੇ ਥੱਲੇ ਆਪਾਂ 3 ਕਿਲੋ ਕੱਢਿਆ।
ਓਕੇ।
ਹਾਂ, ਤੂੰ ਐਂ ਦਿਖਾ ਦੇ ਚੱਡਾ ਵੀ ਸਕਰੀਨ 'ਚ ਮਸਾਂ ਆਊ ਬੱਛੀ ਦਾ।
ਸਹੀ ਗੱਲ ਆ।
ਹਾਂ ਲਾ ਠੀਕ ਆ, ਹਾਂ ਸਕਰੀਨ 'ਚ ਮਸਾਂ ਆਊ ਆਪਣੀ ਗਾਂ ਦਾ ਲੇਵਾ।
ਲੇਵਾ ਦੇਖ ਬਾਈ ਦੀ ਗੱਲ ਸਹੀ ਆ। ਲੈ ਮੈਂ ਕਹਿੰਦਾ ਮਸਾਂ ਹੀ ਆਉਂਦਾ।
ਦੇਖ ਲੈ, ਨਾਲੇ 4 ਕਿਲੋ ਚੋਇਆ ਵਦੇ।
ਲੈ ਕਿਆ ਬਾਤ, ਕੁਆਲਿਟੀ ਚੈੱਕ ਕਰ ਕਿ ਨਹੀਂ।
ਠੀਕ ਆ, ਲੈ
ਨਾੜਾ ਨੂੜਾ ਫੁੱਲ ਚੰਗੀ, ਥਣ ਦੇਖੀ ਕੱਲਾ ਕੱਲਾ ਥਣ।
ਮੈਂ ਕਿਹਾ ਥਣ ਥੂਣ ਜਿਹੜਾ ਡਾਕਟਰ ਰਿਕਾਰਡ ਭੰਨੇ ਪਿਆ। ਲੈ ਲੈ ਲੈ
ਮੈਂ ਕਹਿੰਦਾ ਯਾਰ ਬਾਈ ਪੂਰਾ ਮੁੱਠੀ ਵਾਲਾ ਥਣ ਕਿ ਨਹੀਂ। ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ ਕਹਿਣਾ ਕੁਛ ਨਹੀਂ।
ਠੰਡੀ ਠੁੰਡੀ ਦਾ ਤਾਂ ਡਾਕਟਰ ਕੋਈ ਅੰਤ ਨਹੀਂ ਯਾਰ।
ਮੂਹਰੋਂ ਵੀ ਲੇਵਾ ਚੈੱਕ ਕਰਵਾ ਨੇ, ਮੂਹਰੋਂ ਵੀ ਲੇਵਾ ਇੱਕ ਨੰਬਰ ਆ ਬਈ, ਨਾੜਾ ਨੂੜਾ ਫੁੱਲ ਚੰਗੀ।
ਹਾਂ, ਮੂਹਰੋਂ ਵੀ ਕਰਾ ਦੇ, ਮੈਂ ਕਹਿੰਦਾ ਜਮਾਂ ਤਸੱਲੀ ਕਰਾ ਦੇ।
ਸਹੀ ਗੱਲ ਆ।
ਹੈਂ ਡਾਕਟਰ 25 ਕਿਲੋ,
ਕਿੰਨਾ ਦੁੱਧ ਦੇ ਦੂ ਐਸਟੀਮੇਟ? ਠੀਕ ਆ।
ਜੇ ਕੋਈ ਬੰਦਾ ਥਰਕੀ ਹੋਵੇ 25 ਕਿਲੋ ਦੁੱਧ ਗਾਂ ਥੱਲੇ ਲੈ ਸਕਦਾ ਡਾਕਟਰ।
ਸਹੀ ਆ ਬਾਈ,
ਤੇ ਇੱਕ ਮਗਰ ਬੱਛੀ ਵੀ ਪੂਰੀ ਜਮਾਂ ਸਿਰਾ।
ਸਹੀ ਗੱਲ ਆ ਬਾਈ।
ਹੈਂ ਹਾਂ ਲੈ
ਸਾਰੀਆਂ ਹੀ ਗੱਲਾਂ ਓਕੇ ਆ। ਬੱਚਾ ਵੱਛੀ ਦੇ ਤੇ ਜੇਰ ਪਏਗੀ, ਫੇਸ ਦੀ ਬਿਊਟੀ ਕਮਾਲ, ਕੱਦ ਚੰਗਾ, ਬਰੀਡ ਚੰਗੀ ਆ।
ਗਾਂ ਦਾ ਵੀ ਬਹੁਤ ਚੰਗਾ ਡਾਕਟਰ, ਫੇਸ ਫੂਸ ਲੈ, ਐ ਨੀ ਵੀ ਸੂਇਆਂ ਚ ਹੈਗਾ। ਹੈਂ, ਤੀਜੇ ਸੂਏ ਹੁਣ ਸੂਈ ਵੀ ਹੈਗਾ।
ਸਹੀ ਆ।
ਲੈ
ਲੈ ਕਿਆ ਵਾ।
ਠੀਕ ਆ, ਤੋਰ ਤਾਰ ਦਾ ਡਾਕਟਰ ਆਪਣੀ ਗਾਂ ਦੀ ਮਿਰਗ ਵਰਗੀ ਹੋਊ।
ਠੀਕ ਆ। ਲੈ ਬਾਈ ਤੋਰਾ ਚੈੱਕ ਕਰ ਲਿਓ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ।
ਹਾਂ, ਮਿਰਗ ਵਰਗੀ ਤੋਰ ਹੋਊ ਆਪਣੀ ਗਾਂ ਦੀ, ਕੋਈ ਕਹਿ ਦੂ ਵੀ ਹੁਣੀ ਸੂਈ ਆ ਗਾਂ। ਲੈ ਹਾਂ
ਸਹੀ ਆ। ਲੈ ਆ ਜਾਂਦੀ ਆ ਭੱਜੀ ਕਿ ਨਹੀਂ।
ਹਾਂ
ਕੁਆਲਿਟੀ ਇੱਕ ਨੰਬਰ, ਲੇਵਾ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ।
ਬੋਲ ਨਾ, ਇਹਦਾ ਵੀ ਮਾਰ ਜੁੰਡਲ ਜਿਹਦੇ।
ਲੈ, ਕੋਈ ਕਹਿ ਦੂ ਡਾਕਟਰ ਵੀ ਗਾਂ ਹੁਣ ਸੂਈ ਆ?
ਸਹੀ ਗੱਲ ਆ ਬਈ।
ਹਾਂ, ਲੈ ਡਾਕਟਰ ਨੇੜਿਓਂ ਦਿਖਾ ਗਾਂ ਦਾ।
ਠੰਡੀ ਵੀ ਬਾਹਲੀ ਆ ਨਾ ਕਰਮ ਵਾਲੀ, ਲੈ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਪੀਸ ਠੰਡੀਆਂ ਠੰਡੀਆਂ ਦਾ ਡਾਕਟਰ, ਭਾਵੇਂ ਇੱਥੇ ਚੋਈ ਜਾ। ਲੈ ਲੈ ਲੈ,
ਲੈ ਬਾਈ, ਕਿਆ ਬਾਤਾਂ, ਗਲੀ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਫੁੱਲ।
ਆਪਣੇ ਧਰਨ ਆਪਣੇ। ਹਾਂ, ਜਿਵੇਂ ਮਰਜੀ ਡਾਕਟਰ, ਜਿਵੇਂ ਹੁਣ ਸੂਏ ਚ ਗਾਂ ਹੁਣ ਆਏ ਨੀ ਵੀ ਕੋਈ ਕਹਿ ਦੂਗਾ ਵੀ ਗਾਂ ਸੂ ਕੇ ਹਟੀ ਆ।
ਸਹੀ ਆ ਬਾਈ।
ਹਾਂ,
ਲੈ
ਨਹੀਂ ਸੂਇਆਂ ਚ ਗਾਈਆਂ ਮਸਾਂ ਤੁਰਦੀਆਂ, ਤੈਨੂੰ ਮੈਂ ਕਿਹਾ ਡੰਡਾ ਰੱਖੀ ਕੋਲ।
ਸਹੀ ਗੱਲ ਆ ਬਾਈ।
ਡਾਕਟਰ, ਸੂਇਆਂ ਚ ਗਾਈਆਂ ਨਹੀਂ ਮਸਾਂ ਤੁਰਦੀਆਂ।
ਸਹੀ ਗੱਲ ਆ ਬਾਈ।
ਹਾਂ, ਆਏ ਜਾਂਦੀ ਆ ਰੋਜ਼ ਨੂੰ ਘੋੜੀ।
ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਡਾਕਟਰ ਮੁੱਲ ਦਾ ਯਾਰ ਫੋਨ ਤੇ ਹੀ ਕਰ ਦਿਆਂਗੇ ਇਹਦਾ ਗਾਂ ਦਾ।
ਜਾਇਜ਼ ਹੀ ਹੋਊ।
ਹਾਂ, ਜਮਾ ਜਾਇਜ਼ ਹੀ ਹੋਊਗਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਜਮਾ ਜਾਇਜ਼ ਰੱਖਾਂਗੇ।
ਹਾਂ, ਫੋਨ ਤੇ ਕਰ ਦਿਆਂਗੇ। ਇਹਦਾ ਫਿਰ ਚੋਣ ਨਵੇੜ ਦੀ ਜੇ ਕਿ ਦੂਜੀ ਦਿਖਾ ਦਈਏ ਕਿਰਾ
ਹਾਂ ਹਾਂ, ਕੱਢ ਦੇ ਕੋਈ ਨਹੀਂ ਬਾਹਲਾ। ਚੱਲ ਪਹਿਲਾਂ ਦਿਖਾ ਦਈਏ ਬਾਈ।
ਦਿਖਾ ਦਈਏ। ਅੱਗੋਂ ਹੱਥ ਇਹ ਡਾਕਟਰ ਹੁਣ ਬੱਚੀ ਪਹਿਲਾਂ ਹੀ ਸੂਆ, ਇਹਨੂੰ ਡਾਕਟਰ ਡੂਢ ਕੁ ਮਹੀਨਾ ਹੋ ਗਿਆ, ਮਾਲਕਾਂ ਨੇ ਦੱਸਿਆ, ਮਗਰ ਬੱਚਾ ਹੈ ਨਹੀਂ।
ਇਹ ਕਿਹੜਾ ਸੂਆ ਸੂਈ ਹੈ? ਕਦੋਂ ਸੂਈ ਹੈ ਬਾਈ?
ਤੇ ਲੇਵਾ ਦਿਖਾ ਦੂ ਬੱਚੀ ਦਾ।
ਠੀਕ ਆ, ਲੇਵਾ ਕਮਾਲ ਆ ਨਾ, ਬਹੁਤ ਸੋਹਣਾ।
ਲੈ ਲੇਵੇ ਲੂਵੇ ਦਾ ਡਾਕਟਰ ਰਿਕਾਰਡ ਭੰਨੇ ਪਏ ਆਪਣੀਆਂ ਗਾਈਆਂ ਦੇ। ਲੈ ਸਾਡਾ ਪਲੂਣ ਬੱਚੀ ਆ, ਪੰਜਾਬ ਵਾਲੀ ਜਰਸੀ ਹੈ ਕਾਲੀ।
ਖਾਣੀ ਬੜਾ ਕਮਾਲ ਦਾ।
ਲੈ ਦਿਖਾ ਲੈ ਹੁਣ ਵਿੱਚ ਆ ਗਈ।
ਠੀਕ ਆ, ਫੇਸ ਦੀ ਬਿਊਟੀ ਕਮਾਲ, ਬੋਦੀਵਾਦੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ।
ਹਾਂ, ਓਏ ਹੁਣ
ਖੋਲ ਦੇ ਬਾਈ, ਤੋਰ ਦੇ। ਜਰਸੀ ਬਰੀਡ ਆ, ਗਰਮੀ ਬਿਲਕੁਲ ਨਹੀਂ ਮੰਨ।
ਮੈਂ ਕਿਹਾ ਪੰਜਾਬ ਵਾਲੀ ਮੇਰੇ
ਲੈ ਬਈ ਤੋਰਾ ਚੈੱਕ ਕਰੋ ਕਰਮਾਂ ਵਾਲੀ ਦਾ, ਕਮਾਲ।
ਇਹ ਸੌਰੇ ਦੀ ਨਹੀਂ ਡਾਕਟਰ, ਇਹਦਾ ਬੱਚੀ ਦਾ ਕੋਈ ਰਿਕਾਰਡ ਹੀ ਭੰਨੇ ਪਾਇਆ।
ਥਣ ਥੁਣ ਇੱਕ ਨੰਬਰ ਲੱਗਿਆ। ਕਿੰਨਾ ਦੁੱਧ ਦਾ ਚੋਣ ਵਾਲਾ ਇਹਦੇ ਥੱਲੇ ਹੁਣ?
ਡਾਕਟਰ ਅਗਲਾ ਜਿੰਨਾ ਮਰਜ਼ੀ ਝੂਠ ਮੰਨ ਲੇ, ਜਿਵੇਂ ਮਰਜ਼ੀ ਮੰਨ ਲੇ, ਹਨਾ। ਪਲੂਣ ਬੱਚੀ ਸੂਈ ਆ, ਡੂਢ ਮਹੀਨੇ ਦੀ ਸੂਈ ਵੀ ਆ ਤੇ ਸੀਲ ਇੰਨੀ ਆ, ਹਨਾ।
ਠੀਕ ਆ।
ਇਹਦਾ ਵੀ ਕਿਸੇ ਪਾਸੋਂ ਬਾਜ਼ਾਰ ਦੇ ਅੰਤ ਹੀ ਨਹੀਂ।
ਲੈ ਬੋਲੀ ਠੰਡੀ ਆ ਯਾਰ ਹਨਾ, ਜਿਵੇਂ ਮਰਜੀ ਬਹਿ ਜਾ ਥੱਲੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ।
ਲੈ ਭਾਵੇਂ ਆਪਣੀਆਂ ਇੱਥੇ ਗਾਈਆਂ ਨੂੰ ਬਹਿ ਜੀ ਥੱਲੇ ਲੈ ਕੇ। ਲੈ ਦੇਖ ਲੈ। ਹਾਂ
ਕਿਆ ਬਾਤ ਹੈ। ਬਾਕੀ ਗਰਮੀ ਨਹੀਂ ਮੰਨਦੀ ਹਨਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਫੁੱਲ ਆਊਗੀ।
ਦੇਖ ਦੇਖ ਡਾਕਟਰ ਨੱਚਦੀ ਕਿਉਂ, ਪੰਜਾਬ ਵਾਲੀ ਕਾਲੀ ਜਰਸੀ ਆ ਡਾਕਟਰ, ਪਿਓਰ ਆ ਜਮਾ।
ਸਹੀ ਗੱਲ।
ਇੱਕ ਤਾਂ ਲੋਕ ਕਹਿੰਦੇ ਉਹ ਕਹਿੰਦੇ ਹੀ ਆ। ਦੇਖ ਲੈ, ਹਾਂ
ਸਹੀ ਗੱਲ ਆ, ਲੈ ਬਿਊਟੀ ਇੱਕ ਨੰਬਰ ਆ ਹਨਾ।
ਦੇਖ ਲੈ, ਠੀਕ ਆ।
ਬਾਕੀ ਗਰਮੀ ਗੁਰਮੀ ਨਹੀਂ ਮੰਨਦੀ ਕਿ ਨਹੀਂ, ਫੈਂਟ ਫੂੰਡ ਫੁੱਲ ਆਊਗੀ ਕਰਮ ਵਾਲੀ ਦੀ।
ਨਾ ਨਾ ਗਰਮੀ ਵਾਲਾ ਪੀਸ ਹੀ ਨਹੀਂ।
ਲੈ ਬਿਊਟੀ ਚੈੱਕ ਕਰੋ।
ਥਣ ਲੇਵਾ ਬਾਹਲਾ ਚੰਗਾ ਡਾਕਟਰ, ਇਹੋ ਜਿਹੀਆਂ ਬੱਚੀਆਂ ਕਿਤੇ ਮਿਲਦੀਆਂ ਦੇ।
ਸਹੀ ਹੈ,
ਦੇਖਿਆ ਥੱਲੇ ਝੋਲੀ ਬੱਚੀ ਦੀ
ਇੱਕ ਨੰਬਰ ਆ ਬਾਈ। ਥਣ ਬੜਾ ਕਮਾਲ ਦਾ ਲੱਗਿਆ ਕਰਮ।
ਜਮਾ, ਮੈਂ ਕਿਹਾ ਦਾਣੇ ਤੇ ਆ ਜਮਾ, ਦਾਣੇ ਦੇ ਬੱਚੀ। ਲਾ ਡਾਕਟਰ ਆਪਣੇ ਯਾਰ ਇਸ ਗੱਲੋਂ ਤਾਂ ਆਪਣੇ ਰਿਕਾਰਡ ਤੇ ਮੈਂ ਕਿਹਾ ਡੰਡਾ ਰੱਖ ਕੋਲੇ ਇੱਕ ਠੋਕ ਉਹਨਾਂ ਦੇ।
ਠੀਕ ਆ।
ਦੇਖਿਆ ਡਾਕਟਰ ਨੱਚਦੀ? ਹਾਂ
ਹਾਂ ਨੱਚਦੀ ਆ।
ਡਾਕਟਰ, ਇੱਕ ਤਾਂ ਆਪਣਾ ਜੇਰ ਦਾ, ਜਦੋਂ ਆਪਣੇ ਕੋਲੇ ਗਾਂ ਨੂੰ 8 ਦਿਨ ਹੋ ਗਏ ਆਈ ਨੂੰ 6 ਦਿਨ, ਜੇਰ ਦਾ ਆਪਣੀ ਇੰਨੀ ਗਾਰੰਟੀ ਆ, ਗਾਂ ਸੂਈ ਨੂੰ ਹਲੇ 15 ਮਿੰਟ ਹੋਏ ਨਹੀਂ ਹੋਣਗੇ, ਜੇਰ ਆਪਣੀ ਗਾਂ ਦੀ ਪਹਿਲਾਂ ਪਈ ਆਪਣੀ, ਇਹ ਗਾਰੰਟੀ ਆਪਣੀ।
ਠੀਕ ਆ। ਠੀਕ ਆ।
ਆਹ ਜਿਹੜਾ ਬੱਠਾ ਡੱਕਿਆ ਪਿਆ ਗਾਂ ਹਲੇ 3.5 4 ਵਜੇ ਸੂਈ ਆ।
ਕੀ ਮੁੱਲ ਆ ਫਿਰ ਇਹਦਾ?
ਇਹਦਾ ਲੈਣ ਦੇਣ ਹੀ ਕਰ ਦਈਏ।
ਲੈਣ ਦੇਣੀ
ਹਾਂ, 80,000, ਆਪਣੇ 60 ਦੀ ਦੇ ਦਿਆਂਗੇ।
60,000 ਦੀ ਵੜ ਬਾਈ ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਠੀਕ ਆ, ਦੇਖ ਥੱਲਿਓਂ ਦੇਖ ਬੱਚੀ।
ਜਮਾ ਜਾਇਜ਼।
ਮੈਂ ਕਹਿੰਦਾ ਇਹੋ ਜਿਹੀਆਂ ਬੱਚੀਆਂ ਡਾਕਟਰ ਕੋਈ ਦਿੰਦਾ ਨਹੀਂ।
ਬਾਕੀ ਚਵਾਈ ਇਹਦੀ ਕਰਕੇ
ਆ ਲੈ, ਚਵਾਈ ਕਰਕੇ ਦੇਵਾਂਗੇ ਆਪਾਂ, ਐ ਨਹੀਂ ਵੀ ਉਹੀ ਫੜਾਉਣੀ।
ਸਹੀ ਗੱਲ ਆ। ਹੁਣ ਚਵਾਈ ਕਰਦਾ ਆਪਦੀ ਕਰ।
ਇਹਦੀ ਇਹਦਾ ਕਰ ਦਈਏ ਪਹਿਲਾਂ ਡਾਕਟਰ।
ਜਿਹੜੀ ਦਾ ਮਰਜ਼ੀ ਚੋ ਲਓ, ਕੋਈ ਚੱਕਰ। ਠੰਡੀ ਤਾਂ ਬਾਹਲੀ ਆ ਨਾ।
ਠੰਡੀ ਦਾ ਤਾਂ ਡਾਕਟਰ ਕੋਈ ਅੰਤ ਨਹੀਂ।
ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਨਿਆਣਾ।
ਇਹਦਾ ਆਪਾਂ ਮਾੜਾ ਜਿਹਾ ਨਿਆਣਾ ਲਾਇਆ ਹੀ ਆ। ਹਾਂ।
ਸਹੀ ਆ ਬਾਈ।
ਕਈ ਵਾਰੀ ਬੰਦੇ ਦਾ ਐ ਵਹਿਮ ਹੁੰਦਾ, ਚੱਲ ਖਣੀ ਨਿਆਣਾ ਲਵਾਊ ਖਣੀ ਨਾ ਲਵਾਊ।
ਸਹੀ।
ਕਿ ਨਹੀਂ?
ਸਹੀ ਗੱਲ ਆ ਬਾਈ।
ਪਰ ਆਪਣੇ ਗਾਰੰਟੀਆਂ ਕਰਕੇ ਦਿੰਨੇ ਆ ਨਾ ਆਪਾਂ। ਮੇਰੀਆਂ ਥੋੜ੍ਹੀਆਂ ਤਸੱਲੀਆਂ ਵੱਧ ਆ।
ਲੈ ਬਾਈ, ਚਵਾਈ ਦਿਖਾਵਾਂ। ਹਾਂ ਭਾਈ, ਬਾਲਟੀ ਖਾਲੀ ਆ, ਓਕੇ ਆ ਬਾਲਟੀ।
ਚਵਾਈ ਦਾ ਡਾਕਟਰ ਯਾਰ ਹਲੇ ਜਿਵੇਂ ਬੌਲੇ ਜਾਂ ਗਾਂ ਹੁਣੀ ਸੂਈ ਆ ਹਲੇ।
ਸਹੀ ਆ। ਲੈ ਚਵਾਈ ਚੈੱਕ ਚੋਣ ਬੜਾ ਚੰਗਾ ਨਾ, ਮੋਟੀ ਮੋਟੀ ਚਵਾਈ ਆ ਲੈ।
ਲਾ ਚਵਾਈ ਦੇ ਦਰਸ਼ਨ ਪਾ ਦੂ ਗਾਂ ਦੇ। ਚਲ ਠੀਕ ਆ।
ਬਾਤ ਆ ਬਾਈ, ਇੱਕ ਨੰਬਰ ਚਵਾਈ ਆ ਯਾਰ।
ਹਲੇ 4:30 ਵਜੇ ਗਾਂ ਸੂਈ ਆ, ਜੇਰ ਵੀ ਆ ਪਿਆ, ਬੱਠਲ ਕੱਢਿਆ ਕਰਮ ਵਾਲੀ ਦਾ।
ਸਹੀ ਆ ਬਾਈ, ਜੀ ਲੱਗਦਾ ਹਨਾ।
ਮੈਂ ਕਹਿੰਦਾ ਡਾਕਟਰ ਜੀ ਲੱਗਦਾ, ਬਾਹਲੇ ਮੋਟੇ ਤਲੇ ਦੀ ਬਾਲਟੀ ਰੱਖਣੀ ਪੈਂਦੀ ਆ ਆਪਣੀਆਂ ਗਾਵਾਂ ਥੱਲੇ ਤਾਂ।
ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਸੂਈ ਸਵਾਈ ਆ।
ਦੇਖ ਲੈ। ਠੀਕ ਆ।
ਹਾਂ, ਇੱਕ ਨੰਬਰ
ਵੀਡੀਓ ਦਾ ਡਾਕਟਰ ਤੂੰ ਵੀ ਰੋਜ਼ ਪਾਉਣਾ ਤੇ ਆਪਣੀਆਂ ਗਾਈਆਂ ਵੀ ਤੈਨੂੰ ਪਤਾ ਫਿਰ।
ਸਹੀ ਗੱਲ।
ਜਦੋਂ ਵੀਡੀਓ ਪਾ ਲੱਗ ਜੇ ਸਾਲ ਆ, ਪਰ ਪਾਈ ਦਾ ਸੱਪ ਦਾ ਪੁੱਤ ਹੀ ਆ।
ਬਾਹਲੀ ਠੰਡੀ ਹੈ ਯਾਰ।
ਮੈਂ ਕਹਿੰਦਾ ਡਾਕਟਰ ਕਿਸੇ ਪਾਸੋਂ ਕੱਚ ਹੀ ਨਹੀਂ ਆ।
ਸਹੀ ਗੱਲ। ਬਾਕੀ ਬੱਚਾ ਵੀ ਮਗਰ ਵੱਛੀ ਆ ਗਈ।
ਵੱਛੀ ਦਾ ਵੱਛੀ ਬੜੀ ਚੰਗੀ ਆ ਡਾਕਟਰ।
ਕਿਉਂ, ਵੱਛੀ ਨੇ ਵੀ ਨਾਲ ਹੀ ਤਿਆਰ
ਹਾਂ, ਹੋਰ ਗੱਲਾਂ ਗੱਲਾਂ, ਵੱਛੀ ਬੜੀ ਚੰਗੀ ਆ।
ਜੂਠੇ ਮਿੱਠੇ ਖਾ ਕੇ ਨਾਲ ਹੀ ਰਲ ਜਾਂਦੀ ਆ।
ਡਾਕਟਰ ਇਹੋ ਜਿਹੀਆਂ ਗਾਈਆਂ ਦੀਆਂ ਵੱਛੀਆਂ ਮਿਲਦੀਆਂ ਨਹੀਂ ਬਾਈ।
ਮਿਲਦੀਆਂ ਨਹੀਂ ਬਾਈ, ਸਹੀ ਗੱਲ ਆ।
ਹੈਂ? ਅਗਲਾ ਭਾਵੇਂ ਲੱਖ ਕਹੀ ਜਾਵੇ।
ਸਹੀ ਹੈ। ਮੁੱਲ ਤਾਂ ਜਾਇਜ਼ ਹੀ ਹੋਊ ਇਹਦਾ।
ਇਹਦਾ ਮੁੱਲ ਤਾਂ ਲੈਣ ਦੇਣ ਦਾ ਹੀ ਕਰਾਂਗੇ ਡਾਕਟਰ।
ਠੀਕ ਆ।
ਚਲ ਚੰਗੀ ਆ ਗਾਂ, ਕੋਈ ਵੇਚਣ ਵਾਲਾ ਬੰਦਾ ਲੈ ਲੈਣਾ, ਫੋਨ ਤੇ ਦੱਸ ਦਿਆਂਗੇ।
ਬਾਹਲੀ ਚੰਗੀ ਚਵਾਈ ਆ ਨਾ।
ਮੈਂ ਕਹਿੰਦਾ ਚਵਾਈ ਚੂਈ ਦਾ ਡਾਕਟਰ ਅੰਤ ਨਹੀਂ।
ਹੂੰ।
ਡਾਕਟਰ ਅਗਲਾ ਬਹੁਤ ਲੱਖ ਕਹੀ ਜਾਵੇ ਹਨਾ, 14 ਕਿਲੋ ਦਾ ਹੁਣ ਬੌਲਾ ਗਾਂ ਥੱਲੇ।
ਸਹੀ ਹੈ ਲੈ।
ਹੈਂ?
ਕਿੰਨੀਆਂ ਕੁ ਧਾਰਾਂ ਮਾਰੀਆਂ?
ਹਾਂ, ਬਾਲਟੀ ਡੱਕ ਦੇਣੀ ਆ ਗਾਂ ਨੇ।
ਸਿਰੇ ਲਾਤੀ ਕਿ ਨਹੀਂ? ਉਸ ਬਾਈ ਨੇ ਪਹਿਲਾਂ ਵੀ ਕੱਢ ਲਿਆ ਸੀ।
ਮੈਂ ਪਹਿਲਾਂ ਕੱਢਿਆ ਡਾਕਟਰ 3 ਕਿਲੋ। ਫਿਰ ਮੈਂ ਕਿਹਾ ਉਹ ਗਾਂ ਤੋਂ ਬੈਠਿਆ ਨਹੀਂ ਜਾਂਦਾ ਸੀ ਯਾਰ।
ਸਹੀ ਗੱਲ।
ਕਰਤਾ।
ਠੀਕ ਆ ਡਾਕਟਰ?
ਠੀਕ ਹੈ ਬਾਈ। ਇੱਕ ਨੰਬਰ ਚਵਾਈ ਆ ਬਾਈ, ਕਿਆ ਬਾਤ ਆ।
ਠੀਕ ਆ, ਤੇ ਆ ਪਿਆ ਡਾਕਟਰ।
ਜਮਾ ਡੱਕ ਦੀ ਲੈ, ਸਿਰੇ ਲਾ ਤੀ ਬਾਲਟੀ।
14 ਕਿਲੋ ਬੋਲਾ ਕੱਢਿਆ ਡਾਕਟਰ।
ਸਹੀ ਗੱਲ।
ਹਾਂ, ਹੋਰ
ਲੈ ਬਾਈ, ਜਿਵੇਂ ਮਰਜ਼ੀ ਨਿਆਣਾ
ਮਾਂ ਦਾ ਡਾਕਟਰ, ਇਹਦਾ ਤਾਂ ਕੋਈ ਅੰਤ ਹੀ ਨਹੀਂ।
ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਨਿਆਣਾ ਪਾਲਾ। ਬਾਕੀ ਖਾਸੀਅਤ ਆ, ਗਰਮੀ ਨਹੀਂ ਮੰਨਦੀ।
ਡਾਕਟਰ, ਮਾਲ ਯਾਰ ਚੰਗਾ ਲਈਦਾ, ਕੁਛ ਕੋਈ ਕੁਛ ਕਹੀ ਜਾਵੇ ਆਪਾਂ ਨੂੰ। ਹਾਂ, ਮਾਰਾਂ ਜਮਾ ਖੜਕਾ ਕੇ ਲਈਦਾ, ਜਮਾ ਪਤਾਸਿਆਂ ਵਰਗੀਆਂ ਵਹਿੜਾਂ ਲਈਦੀਆਂ।
ਸਹੀ ਗੱਲ।
ਲੈ।
ਜਿਵੇਂ ਮਰਜ਼ੀ ਬਹਿ ਜਾ ਕਿ ਨਹੀਂ।
ਮੈਂ ਕਹਿੰਦਾ ਕਿਸੇ ਲੇਖੇ ਹੀ ਨਹੀਂ, ਨੇੜੇ ਆ ਕੇ ਥਣ ਦਿਖਾ ਬੱਚੀ ਦਾ।
ਕਹਿਣਾ ਕੁਛ ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਤੇ ਥਣ ਨੇੜ ਤੋਂ ਦਿਖਾਵਾਂਗੇ, ਪੂਰਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਜਿੱਥੇ ਖੜ ਗਈ ਹਿਲਦੀ।
ਮੈਂ ਕਹਿੰਦਾ ਧੱਕੇ ਲਾਉਣੇ ਪੈਂਦੇ ਡਾਕਟਰ। ਧੱਕੇ ਲਾ ਲਾ ਡਾਕਟਰ ਹਿਲਾਉਣੀ ਪੈਂਦੀ ਆ ਬੱਸੀ।
ਲੈ ਥਣ ਦੇਖਿਓ।
ਥਣ ਦਾ ਲੈ ਡਾਕਟਰ, ਪਾਸ ਮੇ ਆਉਂਦੇ ਬੱਸੀ ਨੂੰ ਤੇ ਫੇਰ ਦੇਖੀ। ਚੱਡੇ ਦੀਆਂ ਦਾ ਡਾਕਟਰ ਬੈੜਾ ਨਾ ਐ ਲਈਦੀਆਂ ਜਮਾ ਪਤਾਸਿਆਂ ਨਾਲ, ਇਹੋ ਜਿਹਾ ਬੱਸੀ ਦਾ ਚੱਡਾ ਦੇਖਿਆ ਜਿਵੇਂ ਪਲੂਣ ਬੱਸੀ।
ਸਹੀ ਗੱਲ ਆ ਬਈ, ਕਿਆ ਬਾਤਾਂ ਨੇ ਲੇਵਾ ਤਾਂ।
ਨਾਲੇ ਪੰਜਾਬ ਵਾਲੀ ਜਰਸੀ ਪਿਓਰ ਆ। ਇੱਕ ਤਾਂ ਕਹਿਣ ਹੁੰਦਾ।
ਸਹੀ ਹੈ। ਲੈ ਭਾਈ, ਬਾਲਟੀ ਖਾਲੀ ਆ, ਓਕੇ। ਹਾਂ ਬਾਈ, ਠੀਕ ਹੈ ਜੀ। ਤੇ ਲੈ ਥਣ ਦਿਖਾ ਦਈਏ ਨੇ।
ਮੈਂ ਥਣ ਵੀ ਦਿਖਾ ਤੇ ਬਾਲਟੀ 'ਚ ਮੋਰੀ ਹੁੰਦੀ ਵੀ ਦਿਖਾਈ
ਥਣ ਲੱਗਿਆ ਬਾਈ, ਕਿਆ ਬਾਤ ਹੈ। ਲੈ ਕਰ ਦੋ ਚਵਾਈ ਭਾਈ ਸ਼ੁਰੂ।
ਲੈ।
ਚਵਾਈ ਦੇਖੋ ਜਿਹੜੇ ਹਿਸਾਬ ਨਾਲ ਥਣ ਲੱਗਿਆ, ਕਿਆ ਬਾਤ ਆ, ਮੋਟਾ ਮੋਟਾ ਚੋਣ ਆ।
ਮੈਂ ਕਹਿੰਦਾ ਡਾਕਟਰ ਯਾਰ ਤੈਨੂੰ ਦੱਸਦਾ ਰਿਕਾਰਡ ਭਰਨਾ, ਰਿਕਾਰਡ ਭਰਨ ਬੱਚੀ ਦਾ।
ਲੈ ਮੈਂ ਕਹਿੰਦਾ ਜਿਵੇਂ ਮੀਂਹ ਨਹੀਂ ਪੈਂਦਾ ਹੁੰਦਾ ਗੜਿਆਂ ਵਾਲਾ।
ਆਪਾਂ ਡਾਕਟਰ ਦੋ ਡੰਗ ਚੋ ਕੇ ਫੇਰ ਵੀਡੀਓ ਪਾਈ ਦੀ ਆ।
ਬਾਹਲਾ ਚੰਗਾ ਚੋਣ
ਹਾਂ, ਹੁਣ ਆਹ ਬੱਚੀ ਆਪਣੇ ਕੋਲੇ ਕੱਲ ਆਈ ਸੀ ਇਹ। ਤੇ ਆਏ ਦੋ ਡੰਗ ਚੋ ਕੇ ਤਸੱਲੀ ਕਰਕੇ ਫੇਰ ਵੀਡੀਓ ਲਾਈ ਆ। ਤੇ ਹੁਣ ਨਜ਼ਾਰਾ ਆਊ।
ਕਿਆ ਬਾਤਾਂ ਯਾਰ, ਆ ਗਈ ਬਾਲਟੀ ਦਾ ਤਾਂ।
ਬਾਲਟੀ ਦਾ ਡਾਕਟਰ ਆਊ ਭੰਗੜਾ ਪਾਉਂਦੇ।
ਬੈਠਣ ਤੇ ਉੱਠਣ ਵਾਲਾ ਕੰਮ ਹੀ ਆ ਤਾਂ।
ਹਾਂ।
ਇੱਕ ਨੰਬਰ ਚਵਾਈ ਆ ਬਈ, ਲੈ। ਕਿਆ
ਡਾਕਟਰ ਥਣ ਬੜਾ ਚੰਗਾ ਬੱਚੀ ਦਾ।
ਵੈਸੇ ਬਹੁਤ ਚੰਗੀ ਆ।
ਹਾਂ, ਰਿਕਾਰਡ ਭੰਨੇ ਪਏ ਜਮਾ ਬੱਚੀ ਦੇ।
ਮੁੱਲ ਵੀ ਜਾਇਜ਼ ਆ, 60,000 ਰੁਪਇਆ।
ਮੁੱਲ ਦਾ ਡਾਕਟਰ ਕਿਹੜਾ ਯਾਰ, ਜਮਾ ਆਪਣਾ ਬੱਕਰੀਆਂ ਵਾਲੇ ਮੁੱਲ ਆ। ਨਹੀਂ ਆਪਾਂ ਡਾਕਟਰ ਬੱਚਾ ਲਾ ਕੇ ਦੇਣਾ, ਅਗਲੇ ਨੇ ਦੱਸਿਆ ਵੀ ਡੂਢ ਕੁ ਮਹੀਨਾ ਹੋ ਗਿਆ ਸੂਈ ਨੂੰ। ਨਹੀਂ, ਇਹ ਜਿਹੀਆਂ ਬੱਚੀਆਂ ਮਗਰ ਅਗਲੇ ਉਹਦੀ ਜੜ ਦਿੰਦੇ ਆ। ਅਗਲਾ ਕਹਿੰਦਾ ਲੇਵੇ ਵਾਲੀ ਗਾਂ ਕੇ ਚੱਲ ਜੂ। ਪਰ ਆਪਾਂ ਨਹੀਂ ਇਹ ਕੰਮ ਜ਼ਿੰਦਗੀ ਦੇ ਵਿੱਚ ਕਰਨਾ।
ਠੀਕ ਹੈ ਜੀ।
ਦੋਵਾਂ ਪਾਸੇ ਤਾਂ ਆਪਦੀ ਆਪਾਂ ਹੀ ਚੋਈ ਆ ਡਾਕਟਰ।
ਹਾਂਜੀ।
ਅਗਲੇ ਦੇ ਇੱਕ ਪਾਸੇ ਦੀ ਚੋਣੇ ਸੀ।
ਠੀਕ ਆ।
ਤੇ ਫੇਰ ਵੀ ਬੱਚੀ ਦੀ ਦੇ ਲਾਏ ਆ, ਗਾਰੰਟੀ ਆ ਵੀ ਹਿੱਲ ਜਾਊਗੀ।
ਠੰਡੀ ਫੁੱਲ ਆ, ਚਵਾਈ ਇੱਕ ਨੰਬਰ ਆ, ਦੁੱਧ ਵੀ ਬਹੁਤ ਚੰਗਾ ਹਨਾ।
ਡਾਕਟਰ ਦੁੱਧ ਤਾਂ 16 ਕਿਲੋ ਜਮਾ ਤਿਆਰ ਆ, ਮਾੜਾ ਮੋਟਾ ਨਵੇਂ ਥਾਂ ਦਾਣੇ ਦੂਣੇ ਦਾ ਭਰ ਕੇ ਭਾਵੇਂ ਘੱਟ ਜੋ ਉੱਪਰੇ ਥਾਂ।
ਭੱਜੀ ਆਉਂਦੀ ਆ
ਨਹੀਂ ਦੁੱਧ ਤਾਂ ਬੱਸੀ ਸਾਡੇ 16 ਕਿਲੋ ਜਮਾ ਤਿਆਰ ਆ। ਕੱਲਾ ਕਹਿਣ ਵਾਲਾ ਨਹੀਂ ਡਾਕਟਰ। ਹੈਗਾ। ਕੋਈ ਨਹੀਂ, ਇੱਕ ਪਾਸੇ ਦੀ ਅੱਜ ਚੋਈ ਹੈ ਨਾ ਦੋਵਾਂ ਪਾਸਿਆਂ ਦੀ।
ਠੀਕ ਆ।
ਅੱਗੇ ਇੱਕ ਪਾਸੇ ਦੀ ਚੋਂਦੇ ਸੀ ਉਹ। ਦੇਖ ਡਾਕਟਰ, ਦਿਖਾ ਤੂੰ ਥਣ ਧਾਰ ਦੇ।
ਮੈਂ ਕਹਿੰਦਾ ਕਿਆ ਬਾਤ ਆ, ਵਧੀਆ ਕਿ ਨਹੀਂ?
ਭੰਗੜਾ ਪਾਉਂਦੀ ਆ ਉਹ ਭੰਗੜਾ ਬੱਚੀ।
ਨਿਬੜਦੀ ਆ ਚਵਾਈ ਦਾ। ਇੱਕ ਨੰਬਰ ਚੋਣ ਆ ਕਰਮ ਵਾਲੀ ਦਾ ਲੈ।
ਦੇਖ ਲੈ।
ਲੈ।
ਚੱਡਾ ਤਾਂ ਜਮਾ ਡਾਕਟਰ ਨੇ ਝਾੜ ਜਾਣਾ। ਚੱਡਾ ਤਾਂ ਐਂ ਲੱਗੂ ਜਿਵੇਂ ਹੁੰਦਾ ਹੀ ਨਹੀਂ ਨਾਲ ਆ ਲੈ।
ਸਹੀ ਗੱਲ ਆ ਬਈ।
ਮੇਰੇ ਸਾਲ ਦੀ ਗਾਂ ਦੂਜੀ ਸੂਈ ਆ, ਭੱਜ ਭੱਜ ਇਹ ਜਾਂਦੀਆਂ ਬੱਚੇ ਨੂੰ।
ਅੱਛਾ, ਠੀਕ ਹੈ।
ਹੋਰ ਤਾਂ ਐ ਕਰੀ ਜਾਂਦੀਆਂ। ਬੱਚੇ ਨੂੰ ਇਹ ਭੱਜ ਭੱਜ ਜਾਂਦੀਆਂ।
ਸਹੀ ਹੈ। ਲੈ ਬਾਈ, ਸਿਰੇ ਲਾਤੀ ਬਾਲਟੀ।
ਮੈਂ ਕਿਹਾ ਡਾਕਟਰ ਯਾਰ ਤੈਨੂੰ ਦੱਸਿਆ ਆਪਣੀ ਨਾ
ਹੋਣਾ ਮੋਟੀ ਮੋਟੀ ਚਵਾਈ ਆ।
ਜਿੰਨਾ ਦੁੱਧ ਕਹਿੰਦਾ ਆਪਣਾ ਦੁੱਧ ਹੋਊਗਾ ਓਨਾ। ਮਾੜਾ ਉਨੀ ਨਿੱਕੀ ਦਾ ਮਾੜੀ ਮੋਟੀ ਭਾ ਹੋ ਜੇ ਘਰੇ ਜਾ ਕੇ ਅਗਲੇ ਦੇ, ਚਲੋ ਓਪਰਾ ਓਪਰਾ ਮੰਨ ਜਾਂਦਾ, ਮੇਰੇ ਕੋਲੇ ਆਈ ਆ, ਗਾਂ ਅਗਲੇ ਕੋਲੇ ਜਾਣੀ ਆ ਨਾ। ਐਂ ਦਾ ਭਾਵੇਂ ਹੋ ਜੇ ਨਹੀਂ, ਆਪਣੀ ਗਾਂ 'ਚ ਕੱਚ ਨਾ ਹੋਊਗਾ। ਤੇ ਆਪਾਂ ਜਮਾ ਖੜਕਾ ਕੇ ਦੇਣੀ ਆ ਡਾਕਟਰ, ਐ ਨਹੀਂ ਵੀ ਆਪਾਂ ਊਂ ਮਾੜਾ ਮੋਟਾ ਕਰਕੇ ਦੇਣੀ ਆ।
ਸਹੀ ਹੈ ਬਾਈ, ਸਹੀ।
ਊਂ ਫੋਕੇ ਲਾਂਭੇ ਦੇਈ ਜਾਓ, ਅਗਲਾ ਦੇਈ ਜਾਵੇ, ਹਨਾ। ਲੈ ਚੱਡਾ ਦਿਖਾ ਦੋ ਡਾਕਟਰ, ਹੈਗਾ ਗਾਂ ਦੇ। ਲੈ।
ਤੇ ਦੁੱਧ ਦੇਖ ਸਿਰੇ ਲਾਤੀ ਕਿ ਨਹੀਂ?
ਹਾਂ, ਲੈ, ਦੁੱਧ ਤਾਂ ਬਾਲਟਾ
ਲੇਵਾ ਦੇਖੋ, ਜਮਾ ਝਾੜ ਗਈ।
ਲੇਵਾ ਦੇਖੋ। ਹੈਗਾ, ਹੈ ਵੀ ਨਹੀਂ ਗਾ। ਲੈ, ਐਡੀ ਚਵਾਈ ਦੀ ਚੰਗੀ ਆ।
ਸਹੀ ਗੱਲ ਆ ਬਾਈ, ਜਮਾ ਝਾੜ ਗਈ ਬਾਈ, ਢਿੱਲਾਂ ਦੇਖੀ ਪਾ ਗਈ ਬਾਈ ਪੂਰੀ।
ਚੋਂ ਹੈ ਹੀ ਨਹੀਂ।
ਸਹੀ ਗੱਲ ਆ।
ਲੈ ਲੈ, ਉਹੀ ਚੱਡਾ ਲੈ, ਜਮਾ ਸੁੱਕ ਗਿਆ ਹੋ ਗਿਆ।
ਜਮਾ ਝਾੜ ਗਈ ਬਾਈ, ਹਾਂ।
ਨਾ।
ਬਾਕੀ ਠੰਡੀ ਸੀਲ ਆ।
ਠੰਡੀ ਵਾਲਾ ਡਾਕਟਰ ਕੋਈ ਅੰਤ ਨਹੀਂ ਬੱਚੀ ਦਾ, ਜਰਾ ਕਹੀ ਜਾਂਦੇ ਆਪਾਂ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।